ਜੋਬਨਵੀਰ ਆਏ ਨਹੀਂ ਆ ਹਲੇ।
ਉਹ ਮੈਂ ਵੀ ਉਹੀ ਵੇਖਣ ਡਿਆ ਵਾਂ, ਅਜੇ ਤੱਕ ਆਇਆ ਹੀ ਨਹੀਂ ਆ।
ਪਹਿਲਾਂ ਮਾੜਾ ਜਿਹਾ ਨਾ ਮੰਮੀ ਹੁਣਾਂ ਨੂੰ ਫੋਨ ਲਾ ਕੇ ਪੁੱਛੋ ਵੀ ਪਹੁੰਚ ਗਏ ਉੱਥੇ ਕਿ ਜਾਂ ਕਿੰਨਾ ਕੁ ਟਾਈਮ ਲੱਗਣਾ ਵਾ।
ਸਤਿ ਸ਼੍ਰੀ ਅਕਾਲ ਰਵਿੰਦਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ। ਆ ਕੁਰਸੀ ਲੈ ਆਓ।
ਜੋਬਨ, ਤੂੰ ਬਹਿ ਹਾਂ ਤੇ ਮੈਂ ਡੈਡੀ ਹੁਣਾਂ ਨੂੰ ਫੋਨ ਕਰਾਂ ਤੇ ਚੱਲ ਮਿਲ ਕੇ ਚੱਲ ਜੀ ਉਹਨਾਂ ਨੂੰ।
ਚਲੋ ਕੋਈ ਨਹੀਂ, ਪੁੱਛ ਲਓ, ਜੇ ਲੱਗ ਗਿਆ ਤਾਂ ਫਿਰ ਮੈਂ ਰੁਕ ਜਾਣਾ।
ਆ ਮੈਂ ਕਰਕੇ ਫੋਨ ਤੈਨੂੰ ਦੱਸਦਾ।
ਲਵਲੀ ਆ ਹੀ ਗਿਆ ਵਾ ਤੇ।
ਤਾਇਆ ਜੀ ਬੈਠੇ ਜੇ?
ਬੈਠੇ।
ਤੇ ਚੱਲੀਏ ਫਿਰ, ਆ ਗਿਆ ਸੀ ਮੁੰਡਾ।
ਆ ਗਿਆ ਜੋ?
ਆਹੋ ਤਾਇਆ ਜੀ, ਆ ਜਾਓ ਫਿਰ ਤੁਸੀਂ।
ਚੱਲ ਪੁੱਤ, ਤੇਰੇ ਮੰਮੀ ਡੈਡੀ ਨਾ ਕਿਤੇ ਆ ਜਾਣ।
ਉਹ ਨਹੀਂ, ਤੁਸੀਂ ਨਾ ਇੱਥੇ ਖਲੋ ਜਾਓ ਤੇ ਮੈਂ ਬਹਿਣਾ ਉਹਦੇ ਲਾਗੇ ਜਾ ਕੇ ਤੇ ਮੁੜ ਕੇ ਤੁਸੀਂ ਆ ਜਿਓ।
ਚਲੋ ਠੀਕ ਆ।
ਠੀਕ ਹੈ ਨਾ? ਹਾਂਜੀ।
ਰਜਿੰਦਰ ਹੁਣੀ ਕਿੱਥੇ ਗਏ ਆ?
ਉਹ ਤੇ ਤਾਇਆ ਜੀ ਗਏ ਆ ਸ਼ਹਿਰ ਨੂੰ।
ਕਦੋਂ ਤੱਕ ਆਉਣਾ ਉਹਨਾਂ ਨੇ?
ਉਹਨਾਂ ਨੂੰ ਲੱਗ ਜਾਣੇ ਆ ਜੇ ਘੰਟੇ ਦੋ ਕੁ। ਕੰਮ ਹੀ ਕੋਈ?
ਆ ਕੰਮ ਹੀ ਉਹਨਾਂ ਨਾਲ।
ਉਹ ਇਹ ਰੁਪਿੰਦਰ ਦੀ ਮਾਸੀ ਦਾ ਮੁੰਡਾ ਵਾ।
ਅੱਛਾ ਅੱਛਾ।
ਇਹਨਾਂ ਦਾ ਇੱਥੇ ਆ ਲਾਗੇ ਹੀ ਆ ਕਾਰੋਬਾਰ ਗਾੜੀ ਤੇ ਉੱਥੇ ਜਾਂਦਾ ਰੋਜ਼ ਹੀ।
ਹੋਰ ਪੁੱਤ ਸੁਣਾ, ਠੀਕ ਠਾਕ?
ਹਾਂਜੀ, ਵਧੀਆ, ਠੀਕ ਜੀ।